ਮੋਗਾ ਵਿਖੇ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਮੋਗਾ ਵਿੱਚ ਸੋਲਾਂ ਬੈਂਚ ਲਗਾਏ ਗਏ। ਮੋਗਾ ਜ਼ਿਲ੍ਹਾ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਮੋਗਾ ਜ਼ਿਲ੍ਹਾ ਅਦਾਲਤ ਅਤੇ ਇਸ ਦੇ ਨਾਲ ਹੀ ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ ਦੀਆਂ ਅਦਾਲਤਾਂ ਵਿੱਚ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਸ ਨੈਸ਼ਨਲ ਲੋਕ ਅਦਾਲਤ ਵਿੱਚ ਸੋਲਾਂ ਬੈਂਚ ਲਗਾਏ ਗਏ ਸਨ ਅਤੇ ਇੱਥੇ ਛਿਹੱਤਰ ਸੌ ਕੇਸ ਰੱਖੇ ਗਏ ਸਨ, ਜਿਨ੍ਹਾਂ ਵਿੱਚੋਂ ਅਠਤਾਲੀ ਸੌ ਪ੍ਰੀ ਲਿਟੀਗੇਟਡ ਕੇਸ ਅਤੇ ਅਠਾਈ ਸੌ ਲੰਬਿਤ ਕੇਸਾਂ ਦਾ ਨਿਪਟਾਰਾ ਕੀਤਾ ਗਿਆ ਸੀ। ਇਹੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਮੋਗਾ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਨੇ ਦੱਸਿਆ ਕਿ ਫੌਜਦਾਰੀ ਮਾਮਲਿਆਂ ਨੂੰ ਛੱਡ ਕੇ ਬਾਕੀ ਸਾਰੇ ਤਰ੍ਹਾਂ ਦੇ ਸਿਵਲ ਕੇਸ ਰੱਖੇ ਗਏ ਸਨ, ਜਿਨ੍ਹਾਂ ਵਿੱਚ ਪਰਿਵਾਰਕ ਝਗੜੇ, ਬੈਂਕ ਕਰਜ਼ੇ, ਚੈੱਕ ਬਾਊਂਸ ਦੇ ਕੇਸ ਆਦਿ ਸ਼ਾਮਲ ਸਨ। ਇਹਨਾਂ ਮਾਮਲਿਆਂ ਦਾ ਫੈਸਲਾ ਦੋਵਾਂ ਧਿਰਾਂ ਦੀ ਆਪਸੀ ਸਹਿਮਤੀ ਨਾਲ ਕੀਤਾ ਗਿਆ ਸੀ। ਉਹਨਾਂ ਇਹ ਵੀ ਕਿਹਾ ਕਿ ਲੋਕ ਅਦਾਲਤ ਵਿੱਚ ਹੋਏ ਫੈਸਲੇ ਵਿਰੁੱਧ ਕੋਈ ਅਪੀਲ ਨਹੀਂ ਹੁੰਦੀ ਅਤੇ ਦੋਵਾਂ ਧਿਰਾਂ ਨੂੰ ਇਸ ਦੀ ਪਾਲਣਾ ਕਰਨੀ ਪੈਂਦੀ ਹੈ। ਲੋਕ ਅਦਾਲਤ ਵਿੱਚ ਸਮੇਂ ਅਤੇ ਪੈਸੇ ਦੀ ਬਚਤ ਵੀ ਹੁੰਦੀ ਹੈ। ਮੋਗਾ ਤੋਂ ਸਾਡੇ ਪੱਤਰਕਾਰ ਹਰਪਾਲ ਸਿੰਘ ਦੀ ਰਿਪੋਰਟ।
ਅੱਜ ਸਾਡੇ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਨੈਸ਼ਨਲ ਲੋਕ ਅਦਾਲਤ ਮੋਗਾ 'ਚ ਸਾਡੇ ਦੋ ਸਬ ਡਿਵੀਜ਼ਨਾਂ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ, ਉੱਥੇ ਅਸੀਂ ਸਾਡੇ ਮਾਨਯੋਗ ਦੀਪਕ ਸਿੱਬਲ ਜੀ, ਜੱਜ ਹਾਈ ਕੋਰਟ ਆਫ ਪੰਜਾਬ ਹਰਿਆਣਾ ਤੇ ਕਮ ਚੇਅਰਮੈਨ ਨਾਲਸਾ, ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਲਗਾ ਰਹੇ ਹਾਂ। ਇਹ ਅਸੀਂ ਟੋਟਲ ਸੋਲਾਂ ਬੈਂਚ ਸਾਡੇ ਅੱਜ ਲੱਗੇ ਹੋਏ ਨੇ। ਸੋਲਾਂ ਵਿੱਚੋਂ ਦਸ ਸਾਡੇ ਲੋਕਲ ਬੈਂਚ ਨੇ, ਦੋ ਸਾਡੇ ਇੱਕ ਨਿਹਾਲ ਸਿੰਘ ਵਾਲਾ ਤੇ ਇੱਕ ਬਾਘਾ ਪੁਰਾਣਾ, ਤੇ ਚਾਰ ਰੈਵਨਿਊ ਦੇ ਨੇ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਮੋਗਾ ਤੇ ਧਰਮਕੋਟ। ਉਹਨਾਂ 'ਚ ਅਸੀਂ ਟੋਟਲ ਅੱਜ ਛਿਹੱਤਰ ਸੌ ਕੇਸ ਰੱਖੇ ਨੇ। ਉਹ ਚੋਂ ਅਠਤਾਲੀ ਸੌ ਕੇਸਿਸ ਜਿਹੜੇ ਪ੍ਰੀ ਲਿਟੀਗੇਟਡ ਸਟੇਜ ਦੇ ਨੇ ਤੇ ਅਠਾਈ ਸੌ ਸਾਡੇ ਜਿਹੜੇ ਪੈਂਡਿੰਗ ਆਲਰੇਡੀ ਕੇਸਿਸ ਨੇ। ਔਰ ਸਾਡਾ ਅੱਜ ਟਾਰਗੇਟ ਇਹੀ ਹੈ ਵੀ ਅਸੀਂ ਜਿੰਨੇ ਵੀ ਅੱਜ ਕੇਸਿਸ ਸਾਡੇ ਕੋਲ ਆਏ ਨੇ, ਅ, ਉਹਨਾਂ 'ਚ ਸਾਡੇ ਕੋਲ ਸੀਰੀਅਸ ਕੇਸ ਛੱਡ ਕੇ ਕ੍ਰਿਮੀਨਲ ਦੇ ਬਾਕੀ ਜਿਹੜੇ ਨਾਰਮਲ ਕੇਸਿਸ ਹੁੰਦੇ ਨੇ, ਸਿੰਪਲ ਕੇਸ ਨੇ, ਉਹ ਕ੍ਰਿਮੀਨਲ ਕੇਸਿਸ, ਬਾਕੀ ਦੀਵਾਨੀ cases, family disputes, motor vehicle accident ਜਿਹੜੇ ਕਲੇਮ ਟ੍ਰਿਬਿਊਨਲ ਦੇ ਨੇ, ਉਹ ਸਾਡੇ ਕੋਲ ਕੇਸ ਨੇ, ਜ਼ਮੀਨਾਂ ਦੇ ਨੇ, ਚੈੱਕ ਬਾਉਂਸਿੰਗ ਦੇ ਨੇ, ਬਿਜਲੀ ਚੋਰੀ ਦੇ ਨੇ ਤੇ ਟ੍ਰੈਫਿਕ ਵਾਇਲੇਸ਼ਨ ਦੇ ਨੇ, ਰਿਕਵਰੀ ਸੂਟਸ ਵਗੈਰਾ ਜਿਹੜੇ ਉਹ ਸਾਰੇ ਅਸੀਂ ਰੱਖੇ ਹੋਏ ਨੇ ਅੱਜ। ਉਹਦੇ ਜ਼ਮੀਨ ਜ਼ਮੀਨ ਦੇ ਬਹੁਤ ਪ੍ਰੋਬਲਮ ਆਉਂਦੀ, ਕ੍ਰਿਮੀਨਲ ਕੇਸਿਸ ਬਹੁਤ ਨੇ, ਛੋਟੇ ਮੋਟੇ ਚੈੱਕ ਦੇ ਤਾਂ ਬਹੁਤ ਹੀ ਜ਼ਿਆਦਾ ਨੇ, ਬਾਕੀ ਫੈਮਿਲੀ ਡਿਸਪਿਊਟ ਬਹੁਤ ਨੇ ਕੇਸਿਸ। ਫੈਮਿਲੀ ਡਿਸਪਿਊਟ ਤਾਂ ਮੇਜਰ ਰੀਜ਼ਨ ਤੇ ਇਹੀ ਹੁੰਦਾ ਵੀ ਕੋਈ ਵਾਰ ਕੋਈ ਈਗੋ ਦੀ ਪ੍ਰੋਬਲਮ ਆ ਜਾਂਦੀ ਹੈ, ਕੋਈ ਵਾਰ ਐਡਜਸਟ ਨਹੀਂ ਕਰ ਪੈਂਦੀ ਲੜਕੀ, ਕੋਈ ਸਰਕਮਸਟੈਂਸ ਇਹ ਜਾਂਦੇ, ਫੈਮਿਲੀ ਸਟੇਟਸ ਦਾ ਕੋਈ ਦੋਨਾਂ ਪਾਰਟੀਆਂ 'ਚ ਡਿਫਰੈਂਸਿਸ ਹੋ ਜਾਂਦੇ ਨੇ, ਉਹ ਹੋ ਜਾਂਦੇ ਨੇ। ਤੇ ਉਹ ਅਸੀਂ ਅੱਜ ਲੋਕ ਅਦਾਲਤ 'ਚ ਰੱਖ ਕੇ ਤੇ ਉਹਨਾਂ ਦੀ ਕਾਉਂਸਲਿੰਗ ਕਰਕੇ ਅਸੀਂ ਉਹਨਾਂ ਨੂੰ ਸਮਝਾਵਾਂਗੇ, ਜਾਂ ਤਾਂ ਉਹਨਾਂ ਨੂੰ ਅਸੀਂ ਕਹਾਂਗੇ ਵੀ ਤੁਸੀਂ ਨਾਲ ਰਹੋ। ਸਾਡੀ ਪਹਿਲੀ ਪ੍ਰੈਫਰੈਂਸ ਹੁੰਦੀ ਹੈ ਵੀ ਦੋਨਾਂ ਦੀ ਫੈਮਿਲੀ ਬਸੀ ਰਹੇ, ਦੋਨੇ ਇਕੱਠੇ ਰਹਿਣ, ਪਿਆਰ ਮੁਹੱਬਤ ਨਾਲ ਰਹਿਣ। ਨਹੀਂ ਤਾਂ ਉਹ ਕਈ ਵਾਰ ਕਿ ਜਿਹੜੇ ਸਿਵਲ ਜਿਹੜੇ ਡਿਸਪਿਊਟ ਹਨ ਘਰੇਲੂ 'ਚ, ਉਹ ਕ੍ਰਿਮੀਨਲ 'ਚ ਵੀ ਕਨਵਰਟ ਹੋ ਜਾਂਦੇ ਨੇ। ਸਾਡੇ ਨੇ ਰੂਟੀਨ 'ਚ ਇਸ ਤਰੀਕੇ ਨਾਲ ਜਿਹੜੇ ਪੈਂਡਿੰਗ ਚੱਲਦੇ, ਉਹ ਅਸੀਂ ਮੈਰਿਟ ਤੇ ਡਿਸਾਈਡ ਕਰਦੇ ਹਾਂ। ਇਹ ਹੁੰਦਾ ਸੀ ਅਸੀਂ ਕਾਉਂਸਲਿੰਗ ਕਰਕੇ ਤੁਹਾਨੂੰ ਨੂੰ ਸਮਝਾ ਕੇ ਦੋਨਾਂ ਨੂੰ ਵੀ ਇਹ 'ਚ ਕੋਈ ਫਾਇਦਾ ਨਹੀਂ ਹੈ, ਸਾਡਾ ਪੈਸਾ ਸਮਾਂ ਖਰਾਬ ਹੁੰਦਾ ਹੈ, ਸਾਡੇ ਪੈਸਾ ਬਹੁਤ ਖਰਾਬ ਹੁੰਦਾ ਹੈ, ਸਾਰੀ ਫੈਮਿਲੀ ਇਨਵੋਲਵ ਹੋ ਜਾਂਦੀ ਹੈ, ਮੈਂਟਲ ਟੈਨਸ਼ਨ ਵੱਧ ਜਾਂਦੀ ਸਾਰੀ ਫੈਮਿਲੀ ਦੀ। ਔਰ ਸਿਵਲ ਲਿਟੀਗੇਸ਼ਨ ਅਸੀਂ ਦੇਖਿਆ ਗਿਆ ਜੇ ਲੌਂਗ ਚੱਲ ਜਾਵੇ ਤਾਂ ਕਈ ਵਾਰ ਕ੍ਰਿਮੀਨਲ 'ਚ ਹੋ ਜਾਂਦੀ ਹੈ। ਇਹ ਆਉਣ ਵਾਲੇ ਸਮੇਂ 'ਚ ਤੁਹਾਡੇ ਸਾਰਾ ਝਗੜਾ ਨਿਪਟ ਜਾਂਦਾ ਔਰ ਤੁਸੀਂ ਸੱਚ ਸਹਿਚਾਰੇ ਤੇ ਭਾਈਚਾਰੇ ਨਾਲ ਰਹਿੰਦੇ ਹੋ ਤੇ ਬੈਟਰ ਹੈ। ਤਾਂ ਅਸੀਂ ਉਹ ਸਮਝਾ ਕੇ ਇਹ ਪ੍ਰੀ ਲਿਟੀਗੇਟ ਸੀ, ਅਸੀਂ ਉਹ ਕੋਸ਼ਿਸ਼ ਕਰਕੇ ਤੇ ਅੱਜ ਫਾਈਨਲ ਅਸੀਂ ਰੱਖੇ ਹੋਏ ਨੇ ਕੇਸਿਸ। ਮੇਰੀ ਤਾਂ ਇਹੀ ਹੈ ਵੀ ਤੁਸੀਂ ਜਿੰਨੇ ਵੀ ਤੁਹਾਡੇ ਕੋਲ ਕੇਸ ਤੁਹਾਡੇ ਚੱਲਦੇ ਨੇ, ਸਿਵਲ ਡਿਸਪਿਊਟਸ ਨੇ, ਹੋਰ ਹੈ, ਤੁਸੀਂ ਆਪਣੀ ਈਗੋ ਪ੍ਰੋਬਲਮ ਛੱਡ ਕੇ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੀ ਕਾਉਂਸਲਿੰਗ ਕਰਾਂਗੇ, ਅਸੀਂ ਤੁਹਾਨੂੰ ਦੱਸਾਂਗੇ ਤੁਹਾਨੂੰ ਕੀ ਤੁਹਾਡੇ ਫਾਇਦੇ ਚ ਹੈ ਔਰ ਤੁਹਾਡਾ ਅਸੀਂ ਸਮਝੌਤਾ ਕਰਾਵਾਂਗੇ, ਜਿੰਨਾ ਕੁ ਤੁਹਾਡਾ ਟਾਈਮ ਵੀ ਬਚੇ, ਤੁਹਾਡੀ ਫੈਮਿਲੀ ਜਿਹੜੀ ਟੈਨਸ਼ਨ ਹੈ, ਸਾਰੇ ਬੱਚਿਆਂ ਦੀ ਨਾਲ ਇਨਵੋਲਵ ਹੋ ਜਾਂਦੇ ਨੇ, ਉਹ ਵੀ ਦੂਰ ਹੋਵੇ, ਭਾਈਚਾਰਾ ਸਹਿਚਾਰਾ ਵਧੇ ਤੁਹਾਡਾ।